ਸੋ ਅਸੀਂ ਦੇਖ ਰਹੇ ਸੀ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਉੱਤੇ ਚੱਲਣਾ, ਜਿਸ ਦੇ ਵਿੱਚ ਅਸੀਂ ਇਹ ਦੂਸਰਾ ਵੀਡੀਓ ਆ, ਮੱਤੀ ਦੀ ਅੰਜੀਲ ਉਸ ਦਾ 14 ਅਧਿਆਇ, ਉਸ ਦਾ 22 ਵਚਨ ਤੋਂ ਲੈ ਕੇ ਉਸ ਦਾ 33 ਵਚਨ ਤੱਕ ਅਸੀਂ ਇਸ ਨੂੰ ਦੇਖਾਂਗੇ। ਔਰ ਅੱਜ ਅਸੀਂ ਦੇਖਾਂਗੇ 14 ਦਾ 23 ਆਇਤ ਨੂੰ। ਇਸ ਜਗ੍ਹਾ ਤੇ ਲਿਖਿਆ, ਅਤੇ ਉਹ ਭੀੜ ਨੂੰ ਵਿਦਿਆ ਕਰਕੇ ਪ੍ਰਾਰਥਨਾ ਕਰਨ ਲਈ ਨਿਰਾਲੇ ਵਿੱਚ ਪਹਾੜ ਤੇ ਚੜ੍ਹ ਗਿਆ, ਔਰ ਜਾਂ ਸੰਝ ਹੋਈ ਤਾਂ ਉਹ ਉੱਥੇ ਇਕੱਲਾ ਹੀ ਸੀ। ਸੋ ਇੱਥੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਜੋ ਜੀਵਨ ਦਾ ਇੱਕ ਅਨੁਸ਼ਾਸਨ ਨੂੰ ਅਸੀਂ ਦੇਖਦੇ ਹਾਂ, ਇੱਕ ਸਮਰਪਣ ਨੂੰ ਅਸੀਂ ਦੇਖਦੇ ਹਾਂ ਕਿ ਜਦੋਂ ਇੰਨੀ ਵੱਡੀ ਇੱਕ ਪ੍ਰੇਅਰ ਮੀਟਿੰਗ ਚਲਾਈ ਆ, ਜਿਸ ਦੇ ਵਿੱਚ 10 ਤੋਂ 15 ਹਜ਼ਾਰ ਕਰੀਬ ਲੋਕ ਇਕੱਠੇ ਹੋਏ ਆ, ਜਦੋਂ ਪੰਜ ਰੋਟੀਆਂ ਔਰ ਦੋ ਮੱਛੀਆਂ ਦੇ ਨਾਲ ਉਹਨਾਂ ਨੂੰ ਰਜਾਇਆ, ਔਰ ਅਜਿਹੀ ਪ੍ਰੇਅਰ ਮੀਟਿੰਗ ਚਲਾਉਣ ਤੋਂ ਬਾਅਦ ਜਦੋਂ ਕਿ ਸਰੀਰਕ ਤੌਰ ਤੇ ਇੱਕ ਥਕਾਵਟ ਵੀ ਹੋ ਜਾਂਦੀ ਆ, ਔਰ ਜਦੋਂ ਹਰ ਕੋਈ ਚਾਹੇਗਾ ਕਿ ਹਾਂ, ਜਦੋਂ ਸਾਰੀ ਭੀੜ ਨੂੰ ਵਿਦਿਆ ਕਰ ਦਿੱਤਾ ਆ, ਰਾਤ ਦਾ ਹੁਣ ਸਮਾਂ ਆ, ਤਾਂ ਅਕਸਰ ਅਸੀਂ ਇੱਕ ਆਰਾਮ ਵਾਲਾ ਉਹ ਬਿਸਤਰ ਭਾਲਦੇ ਹਾਂ ਕਿ ਹਾਂ, ਹੁਣ ਕੁਝ ਸਮੇਂ ਲਈ ਅਸੀਂ ਆਰਾਮ ਕਰਾਂਗੇ, ਕਿਉਂਕਿ ਕਾਫੀ ਘੰਟੇ ਲਗਾਤਾਰ ਅਸੀਂ ਕੀ ਕੀਤਾ, ਇਸ ਭੀੜ ਦੇ ਨਾਲ ਅਸੀਂ ਕੀ ਕੀਤਾ, ਸੰਗਤੀ ਕੀਤੀ ਹੈ। ਪਰ ਉਸ ਸਮੇਂ ਜਦੋਂ ਅਸੀਂ ਬੈੱਡ ਤੇ ਚੜ੍ਹਨਾ ਪਸੰਦ ਕਰਦੇ ਹਾਂ, ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਲਿਖਿਆ ਪਹਾੜ ਦੇ ਉੱਤੇ ਚੜ੍ਹ ਗਿਆ। ਕਾਹਦੇ ਵਾਸਤੇ? ਆਰਾਮ ਕਰਨ ਵਾਸਤੇ ਨਹੀਂ, ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਯੀਸ਼ੂ ਮਸੀਹ ਨਿਰਾਲੇ 'ਚ, ਇਕਾਂਤ ਵਿੱਚ ਕੀ ਹੋ ਗਿਆ, ਪਹਾੜ ਤੇ ਚਲਾ ਗਿਆ। ਸੋ ਇਹ ਆ ਇੱਕ ਪ੍ਰਭੂ ਯੀਸ਼ੂ ਮਸੀਹ ਦੇ ਇੱਕ ਆਤਮਿਕ ਜੀਵਨ ਦਾ ਅਨੁਸ਼ਾਸਨ। ਔਰ ਇੱਕ ਹੋਰ ਚੀਜ਼ ਇਸ ਜਗ੍ਹਾ ਦੇ ਉੱਤੇ ਨੋਟ ਕਰਨ ਵਾਲੀ ਆ, ਉਹ ਇਹ ਆ ਕਿ ਦੇਖੋ ਕਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਪ੍ਰਾਰਥਨਾ ਕਰਨ ਦਾ ਇੱਕ ਮੌਕਾ ਬਣਾਇਆ ਆਪਣੇ ਵਾਸਤੇ। ਇਕਾਂਤ ਵਿੱਚ ਉਸ ਪਿਤਾ ਦੇ ਨਾਲ ਸੰਗਤੀ ਕਰਨ ਦਾ ਜੋ ਇੱਕ ਮੌਕਾ ਆ, ਉਸ ਦਾ ਇੰਤਜ਼ਾਰ ਨਹੀਂ ਕੀਤਾ, ਬਲਕਿ ਉਹ ਮੌਕਾ ਆਪ ਬਣਾਇਆ। ਉਹ ਕਿਸ ਤਰ੍ਹਾਂ? ਦੇਖੋ, ਇੱਕ ਸਮਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਸਾਹਮਣੇ ਦੋ ਗਰੁੱਪ ਆ, ਇੱਕ ਭੀੜ ਆ ਔਰ ਦੂਸਰਾ ਆ ਚੇਲੇ ਆ। ਸੋ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਇਕਾਂਤਵਾਸ ਦੇਣ ਲਈ ਪਹਿਲੋਂ ਚੇਲਿਆਂ ਨੂੰ ਕੀ ਕਿਹਾ, ਤੁਸੀਂ ਜਾਓ। ਜਦ ਕਿ ਉਹਨਾਂ ਨੂੰ ਭੇਜਣ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਦਾ ਜੋ ਵਰਕਲੋਡ ਆ, ਉਹ ਵਧਿਆ ਹੋਏਗਾ, ਘਟਿਆ ਨਹੀਂ ਹੋਏਗਾ। ਕਿਉਂਕਿ ਅਸੀਂ ਦੇਖਦੇ ਹਾਂ ਕਿ ਅਗਰ 13 ਜਾਣੇ ਮਿਲ ਕੇ ਅਗਰ ਭੀੜ ਨੂੰ ਵਿਦਿਆ ਕਰਨਗੇ ਤਾਂ ਉਹਦੇ ਵਿੱਚ ਵਰਕਲੋਡ ਹਮੇਸ਼ਾ ਘਟਦਾ ਹੈ ਇੱਕ ਦੂਸਰੇ ਦਾ। ਪਰ ਅਗਰ ਇੱਕ ਵਿਅਕਤੀ 12 ਨੂੰ ਬੋਲਦਾ ਕਿ ਤੁਸੀਂ ਸਾਰੇ ਜਾਓ, ਮੈਂ ਇਕੱਲਾ ਹੀ ਇਸ ਸਾਰੀ ਭੀੜ ਨੂੰ ਵਿਦਿਆ ਕਰਕੇ ਆਉਂਦਾ ਆ, ਤਾਂ ਉਹ ਇੱਕ ਵਿਅਕਤੀ ਦਾ ਵਰਕਲੋਡ ਕਿੰਨਾ ਵੱਧ ਜਾਏਗਾ। ਪਰ ਪ੍ਰਭੂ ਯੀਸ਼ੂ ਮਸੀਹ ਨੇ ਉਸ ਹਾਰਡ ਵਰਕ ਨੂੰ ਨਹੀਂ ਦੇਖਿਆ ਕਿ ਮੈਨੂੰ ਜ਼ਿਆਦਾ ਕੰਮ ਪੈ ਜਾਏਗਾ ਜਾਂ ਵਰਕਲੋਡ ਵੱਧ ਜਾਏਗਾ, ਬਲਕਿ ਪ੍ਰਭੂ ਨੇ ਇਸ ਚੀਜ਼ ਨੂੰ ਦੇਖਿਆ ਕਿ ਅਗਰ ਇਹ ਚਲੇ ਜਾਣਗੇ ਤਾਂ ਉਸ ਤੋਂ ਬਾਅਦ ਭੀੜ ਨੂੰ ਵਿਦਿਆ ਕਰਕੇ ਫਿਰ ਮੇਰੇ ਕੋਲ ਇੱਕ ਸਮਾਂ ਬਣੇਗਾ ਇਕਾਂਤ ਵਿੱਚ ਉਸ ਪਿਤਾ ਨਾਲ ਸੰਗਤੀ ਕਰਨ ਦਾ। ਜਦ ਕਿ ਅਸੀਂ ਵਿਸ਼ਵਾਸੀ ਲੋਕ ਕੀ ਕਰਦੇ ਹਾਂ, ਅਕਸਰ ਅਸੀਂ ਮੌਕੇ ਦਾ ਇੰਤਜ਼ਾਰ ਕਰਦੇ ਹਾਂ ਕਿ ਹਾਂ, ਕਦੋਂ ਇੱਕ ਮੌਕਾ ਆਏਗਾ ਇਕਾਂਤ ਵਿੱਚ ਪ੍ਰਭੂ ਨਾਲ ਬੈਠਣ ਦਾ ਜਾਂ ਪ੍ਰਾਰਥਨਾ ਦਾ, ਤਾਂ ਅਸੀਂ ਮੌਕੇ ਦਾ ਇੰਤਜ਼ਾਰ ਹੀ ਕਰਦੇ ਰਹਿ ਜਾਂਦੇ ਹਾਂ, ਪਰ ਕਈ ਵਾਰੀ ਉਹ ਮੌਕਾ ਆਉਂਦਾ ਹੀ ਨਹੀਂ। ਪਰ ਯੀਸ਼ੂ ਮਸੀਹ ਨੇ ਮੌਕੇ ਦਾ ਇੰਤਜ਼ਾਰ ਨਹੀਂ ਕੀਤਾ ਕਿ ਹਾਂ, ਕਦੋਂ ਚੇਲੇ ਕਿਤੇ ਇੱਧਰ ਉੱਧਰ ਹੋਣਗੇ, ਬਲਕਿ ਮੌਕਾ ਬਣਾਇਆ। ਸੋ ਮਤਲਬ ਜਿਹਦੇ ਅੰਦਰ ਭੁੱਖ ਆ, ਪਿਆਸ ਆ ਉਸ ਪਿਤਾ ਨਾਲ ਸੰਗਤੀ ਕਰਨ ਦੀ, ਉਹ ਵਿਅਕਤੀ ਮੌਕਿਆਂ ਦਾ ਇੰਤਜ਼ਾਰ ਨਹੀਂ ਕਰਦਾ, ਬਲਕਿ ਉਹ ਆਪਣੇ ਐਫਰਟਸ ਦੇ ਦੁਆਰਾ, ਆਪਣੇ ਹਾਰਡ ਵਰਕ ਦੇ ਦੁਆਰਾ ਜੋ ਆ ਉਹ ਮੌਕੇ ਬਣਾਉਂਦਾ ਆ, ਮੌਕੇ ਤਿਆਰ ਕਰਦਾ ਆ। ਇਸ ਕਰਕੇ ਅਸੀਂ ਦੇਖਦੇ ਹਾਂ ਕਿ ਯੀਸ਼ੂ ਮਸੀਹ ਨੇ ਉਹ ਦੋਨੋਂ ਗਰੁੱਪ ਨੂੰ ਕਿਸ ਤਰ੍ਹਾਂ ਵਿਦਿਆ ਕੀਤਾ। ਪਹਿਲੋਂ ਤੋਂ ਚੇਲਿਆਂ ਨੂੰ ਵਿਦਿਆ ਕੀਤਾ ਕਿ ਤੁਸੀਂ ਜਾਓ ਪਹਿਲੋਂ ਹੀ, ਮੈਂ ਇਹ ਸਾਰਾ ਸਾਂਭ ਲੈਂਦਾ ਹਾਂ। ਉਸ ਤੋਂ ਬਾਅਦ ਭੀੜ ਨੂੰ ਫਿਰ ਵਿਦਿਆ ਕੀਤਾ ਔਰ ਫਿਰ ਯੀਸ਼ੂ ਮਸੀਹ ਦੇ ਲਾਗੇ ਨਾ ਤਾਂ ਭੀੜ ਰਹਿ ਗਈ, ਨਾ ਹੀ ਚੇਲੇ ਰਹਿ ਗਏ, ਯੀਸ਼ੂ ਮਸੀਹ ਇਕੱਲਾ ਹੋ ਗਿਆ। ਔਰ ਇਹੀ ਮੌਕਾ ਯੀਸ਼ੂ ਮਸੀਹ ਜਾਣਦਾ ਸੀ ਕਿ ਹੁਣ ਮੇਰਾ ਇਕਾਂਤਵਾਸ ਜਿਹੜਾ ਆ, ਉਹ ਮੈਂ ਸੌਂ ਕੇ ਨਹੀਂ ਗੁਜ਼ਾਰੂੰਗਾ, ਉਹ ਮੈਂ ਆਰਾਮ ਦੇ ਕੇ ਨਹੀਂ ਗੁਜ਼ਾਰੂੰਗਾ ਆਪਣੇ ਸਰੀਰ ਨੂੰ, ਉਹ ਥਕਾਵਟ ਦੂਰ ਕਰਨ ਵਿੱਚ ਨਹੀਂ ਗੁਜ਼ਾਰੂੰਗਾ। ਇਹ ਮੌਕਾ ਮੇਰੇ ਲਈ ਬਹੁਤ ਇੱਕ ਬੈਸਟ ਓਪਰਚੁਨਿਟੀ ਹੈ, ਇੱਕ ਗੋਲਡਨ ਓਪਰਚੁਨਿਟੀ ਹੈ ਮੇਰੇ ਵਾਸਤੇ ਕਿ ਮੈਂ ਇਹ ਸਮਾਂ ਜਿਹੜਾ ਆ ਉਹ ਮੈਂ ਪਿਤਾ ਦੇ ਨਾਲ ਸਪੈਂਡ ਕਰੂੰਗਾ, ਸੰਗਤੀ ਕਰੂੰਗਾ, ਪ੍ਰਾਰਥਨਾ ਕਰੂੰਗਾ, ਪਹਾੜ ਤੇ ਚੜ੍ਹ ਕੇ ਪ੍ਰਾਰਥਨਾ ਕਰੂੰਗਾ ਮੈਂ। ਪਰ ਜਦੋਂ ਇੱਕ ਵਿਸ਼ਵਾਸੀ ਦੇ ਅੰਦਰ ਪ੍ਰਾਰਥਨਾ ਕਰਨ ਦੀ, ਉਸ ਪਰਮੇਸ਼ਰ ਦੇ ਨਾਲ ਸੰਗਤੀ ਕਰਨ ਦੀ ਉਹ ਭੁੱਖ ਪਿਆਸ ਹੀ ਨਹੀਂ ਹੁੰਦੀ, ਮਨ ਹੀ ਨਹੀਂ ਹੁੰਦਾ, ਤਾਂ ਅਕਸਰ ਕਈ ਬਹਾਨੇ ਜਿਹੜੇ ਉਹਨਾਂ ਦੇ ਲਈ ਤਿਆਰ ਹੁੰਦੇ ਆ। ਕਈ ਵਕਤ ਹਾਲਾਤ ਜਾਂ ਐਸਾ ਮਾਹੌਲ ਨੂੰ ਹਮੇਸ਼ਾ ਉਹ ਆਪਣੀ ਢਾਲ ਬਣਾ ਲੈਂਦੇ ਆ, ਉਹ ਐਕਸਕਿਊਜ਼ ਬਣਾ ਲੈਂਦੇ ਆ ਕਿ ਹਾਂ, ਇਸ ਵਜ੍ਹਾ ਕਰਕੇ ਹਾਂ ਸਾਡਾ ਮਨ ਤੋਂ ਆ ਕਿ ਅਸੀਂ ਵੀ ਖੁਦਾ ਦੇ ਨਾਲ ਇਕਾਂਤ ਵਿੱਚ ਬੈਠੀਏ, ਪਰ ਐਕਚੁਅਲੀ ਸਾਡੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਆ, ਉਸ ਤਰ੍ਹਾਂ ਦਾ ਆ, ਜਾਂ ਕਈ ਵਾਰ ਇਸ ਤਰ੍ਹਾਂ ਦਾ ਕੋਈ ਚੀਜ਼ਾਂ ਹੋ ਜਾਂਦੀਆਂ, ਕੋਈ ਸਾਡੇ ਘਰ ਫੰਕਸ਼ਨ ਹੁੰਦਾ ਆ, ਜਾਂ ਕਈ ਵਾਰੀ ਚਾਰ ਰਿਸ਼ਤੇਦਾਰ ਸਾਡੇ ਘਰ ਇਕੱਠੇ ਹੋ ਜਾਂਦੇ ਆ, ਤਾਂ ਅਜਿਹੇ ਮੌਕਿਆਂ ਦੇ ਉੱਤੇ ਫਿਰ ਸਾਡੀ ਸੋਚ ਹੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ ਕਿ ਅਸੀਂ ਪ੍ਰਾਰਥਨਾ ਵੀ ਕਰ ਸਕਦੇ ਹਾਂ ਐਸੇ ਮਾਹੌਲ ਦੇ ਵਿੱਚ। ਕਿਉਂਕਿ ਅਗਰ ਦੇਖੋ ਇੱਕ ਭੁੱਖ ਔਰ ਪਿਆਸ ਆ ਨਾ, ਤਾਂ ਉਹ ਵਿਅਕਤੀ ਅਜਿਹੇ ਮਾਹੌਲ 'ਚ ਵੀ ਉਹ ਕਿਤੇ ਨਾ ਕਿਤੇ ਆਪਣਾ ਕੋਈ ਇਸ ਪ੍ਰਕਾਰ ਦੀ ਸੈਟਿੰਗ ਕਰ ਹੀ ਲਏਗਾ ਜਿਸ ਦੇ ਵਿੱਚ ਉਹ ਖੁਦਾ ਦੇ ਨਾਲ ਥੋੜ੍ਹਾ ਟਾਈਮ ਸਪੈਂਡ ਕਰ ਸਕੇ। ਅਗਰ ਕਿਸੇ ਦੇ ਅੰਦਰ ਮਨ ਆ ਤਾਂ ਪਰਮੇਸ਼ਰ ਉਹ ਮੌਕਾ ਬਣਾ ਕੇ ਦੇਵੇਗਾ ਉਸ ਨੂੰ, ਉਸਦੀ ਮਦਦ ਕਰੇਗਾ। ਦੇਖੋ, ਕਈ ਵਾਰ ਘਰਾਂ ਦੇ ਵਿੱਚ ਸਾਨੂੰ ਪ੍ਰਾਈਵੇਸੀ ਨਹੀਂ ਮਿਲ ਪਾਉਂਦੀ, ਸਾਡੇ ਘਰ 'ਚ ਇੰਨੇ ਜ਼ਿਆਦਾ ਰੂਮ ਅਵੇਲੇਬਲ ਨਹੀਂ ਹੁੰਦੇ। ਅਜਿਹੇ ਸਮੇਂ ਦੇ ਉੱਤੇ, ਅਜਿਹੇ ਮੌਕੇ ਦੇ ਉੱਤੇ ਅਸੀਂ ਛੱਤ ਦੇ ਉੱਪਰ ਟਹਿਲਦੇ ਹੋਏ ਵੀ ਅਸੀਂ ਪਰਮੇਸ਼ਰ ਦੇ ਨਾਲ ਸੰਗਤੀ ਕਰ ਸਕਦੇ ਹਾਂ ਇਕਾਂਤ ਵਿੱਚ। ਅਸੀਂ ਥੋੜ੍ਹਾ ਬਾਹਰ ਵਾਕ ਕਰਦੇ ਹੋਏ ਸੜਕ ਦੇ ਉੱਤੇ ਜਾਂ ਗਲੀ ਦੇ ਵਿੱਚ ਅਸੀਂ ਇਸ ਪ੍ਰਕਾਰ ਦੇ ਨਾਲ ਵੀ ਉਸ ਪਰਮੇਸ਼ਰ ਦੇ ਨਾਲ ਸੰਗਤੀ ਕਰ ਸਕਦੇ ਹਾਂ ਕਿ ਹਾਂ, ਦੇਖਣ ਵਾਲੇ ਨੂੰ ਇਹੀ ਲੱਗੇਗਾ ਟਹਿਲ ਰਿਹਾ ਆ, ਸੈਰ ਕਰ ਰਿਹਾ ਆ, ਪਰ ਉਹ ਸਿਰਫ ਤੁਹਾਨੂੰ ਪਤਾ ਹੋਏਗਾ ਜਾਂ ਉਸ ਸਵਰਗ ਦੇ ਪਰਮੇਸ਼ਰ ਨੂੰ ਪਤਾ ਹੋਏਗਾ ਕਿ ਤੁਹਾਡਾ ਟਹਿਲਣਾ ਜਿਹੜਾ ਆ ਉਹ ਕੀ ਆ। ਤੁਸੀਂ ਉਸ ਪਰਮੇਸ਼ਰ ਦੇ ਨਾਲ ਤੁਸੀਂ ਕਦਮ ਨਾਲ ਕਦਮ ਮਿਲਾ ਕੇ ਤੁਸੀਂ ਇੱਕ ਸੰਗਤੀ ਕਰ ਰਹੇ ਜੇ। ਕਿਉਂਕਿ ਜੇ ਅਸੀਂ ਮਨੁੱਖਾਂ ਨਾਲ ਵੀ ਦੇਖੀਏ ਉਦਾਹਰਨ ਦੇ ਤੌਰ ਤੇ, ਤਾਂ ਜ਼ਰੂਰੀ ਨਹੀਂ ਕਿ ਅਸੀਂ ਮਨੁੱਖਾਂ ਦੇ ਨਾਲ ਹਰ ਵਾਰੀ ਬੰਦ ਕਮਰੇ 'ਚ ਬੈਠ ਕੇ ਹੀ ਸੰਗਤੀ ਕਰਦੇ ਹਾਂ। ਮਨੁੱਖਾਂ ਦੇ ਨਾਲ ਟਾਈਮ ਸਪੈਂਡ ਕਰਨਾ ਜ਼ਰੂਰੀ ਨਹੀਂ ਕਿ ਹਰ ਵਾਰੀ ਅਸੀਂ ਬੈਠ ਕੇ ਹੀ ਕਰਦੇ ਹਾਂ। ਕਈ ਵਾਰ ਅਸੀਂ ਵਾਕ 'ਤੇ ਵੀ ਨਿਕਲਦੇ ਹਾਂ ਕਿਸੇ ਵਿਅਕਤੀ ਦੇ ਨਾਲ, ਚਾਹੇ ਉਹ ਸਾਡਾ ਕੋਈ ਦੋਸਤ ਆ, ਚਾਹੇ ਉਹ ਸਾਡੀ ਭੈਣ, ਚਾਹੇ ਭਰਾ, ਚਾਹੇ ਸਾਡਾ ਕੋਈ ਵੀ ਸਾਕ ਸੰਬੰਧੀ ਆ, ਤਾਂ ਕਈ ਵਾਰ ਅਸੀਂ ਉਸ ਦੇ ਨਾਲ ਵਾਕ 'ਤੇ ਵੀ ਨਿਕਲਦੇ ਹਾਂ। ਉਸ ਸਮੇਂ ਨੂੰ ਵੀ ਅਸੀਂ ਕਿੰਨਾ ਇੰਜੋਏ ਕਰਦੇ ਹਾਂ, ਇੱਕ ਦੂਸਰੇ ਨਾਲ ਵਾਕ ਕਰਨਾ, ਇੱਕ ਦੂਸਰੇ ਨਾਲ ਦਿਲ ਦੀ ਇੱਕ ਗੱਲਬਾਤ ਕਰਨੀ। ਔਰ ਉਸ ਸਮੇਂ ਸਾਡਾ ਉਦੇਸ਼ ਜਿਹੜਾ ਉਹ ਸਿਰਫ ਟਹਿਲਣਾ ਨਹੀਂ ਹੁੰਦਾ, ਕੋਈ ਕਸਰਤ ਨਹੀਂ ਹੁੰਦੀ, ਬਲਕਿ ਸਿਰਫ ਉਸ ਮਨੁੱਖ ਦੇ ਨਾਲ ਥੋੜ੍ਹਾ ਟਾਈਮ ਸਪੈਂਡ ਕਰਨਾ, ਉਸ ਦੇ ਨਾਲ ਥੋੜ੍ਹੀ ਇੱਕ ਆਪਣਾ ਦਿਲ ਦੀ ਗੱਲਬਾਤ ਇੱਕ ਸਾਂਝੀ ਕਰਨੀ ਉਸ ਦੇ ਨਾਲ। ਸੋ ਖੁਦਾ ਦੇ ਨਾਲ ਸਾਡਾ ਰਿਸ਼ਤਾ ਵੀ ਜੋ ਆ ਇਸ ਪ੍ਰਕਾਰ ਦਾ ਬਣਨਾ ਆ, ਇੰਨਾ ਨਜ਼ਦੀਕੀ ਇੱਕ ਸੰਬੰਧ ਬਣਨਾ ਆ, ਇੰਨਾ ਕਰੀਬੀ ਸੰਬੰਧ ਪਰਮੇਸ਼ਰ ਦੇ ਨਾਲ ਸਾਡਾ ਬਣਨਾ ਆ ਕਿ ਇਸ ਪ੍ਰਕਾਰ ਦੀ ਸੰਗਤੀ ਦਾ ਇੱਕ ਅਨੁਭਵ ਵੀ ਸਾਡੇ ਜੀਵਨ ਦੇ ਵਿੱਚ ਆਉਣਾ ਆ। ਹਾਂ, ਇਹ ਗੱਲ ਬਿਲਕੁਲ ਸਹੀ ਆ ਕਿ ਬੰਦ ਕਮਰੇ ਦੇ ਵਿੱਚ ਚਾਹੇ ਚੌਂਕੜੀ ਮਾਰ ਕੇ, ਚਾਹੇ ਘੁਟਨੇ ਟੇਕ ਕੇ, ਜਿਸ ਤਰ੍ਹਾਂ ਵੀ ਫਿਜ਼ੀਕਲੀ ਸਾਡੇ ਲਈ ਪੋਸੀਬਲ ਆ, ਅਸੀਂ ਪਰਮੇਸ਼ਰ ਦੇ ਨਾਲ ਜੋ ਟਾਈਮ ਸਪੈਂਡ ਕਰਨਾ ਹੈ, ਜੋ ਖੁਦਾ ਦੀ ਪ੍ਰਸਤਿਸ਼ ਕਰਨੀ, ਉਹਦੀ ਮਹਿਮਾ ਕਰਨੀ ਆ, ਹਾਂ, ਉਹ ਬਿਲਕੁਲ ਸਾਡੇ ਜੀਵਨ ਦਾ ਇੱਕ ਹਿੱਸਾ, ਇੱਕ ਬੜਾ ਠੋਸ ਇੱਕ ਹਿੱਸਾ ਬਣਿਆ ਰਹਿਣਾ ਆ। ਉਹ ਸਾਡਾ ਅਨੁਭਵ ਜੋ ਜੀਵਨ ਦਾ ਹੈ ਖੁਦਾ ਦੇ ਨਾਲ ਇੱਕ ਬੈਠ ਕੇ ਬੜੇ ਅਨੁਸ਼ਾਸਨ ਦੇ ਨਾਲ, ਅਦਬ ਦੇ ਨਾਲ ਇੱਕ ਸਮਾਂ ਆਪਣਾ ਸੈੱਟ ਕਰਕੇ ਰੱਖਣਾ ਹੈ ਕਿ ਹਾਂ, ਅਸੀਂ ਖੁਦਾ ਦੇ ਨਾਲ ਇਹ ਸੰਗਤੀ ਕਰਨੀ ਆ, ਪ੍ਰਾਰਥਨਾ ਕਰਨੀ ਆ, ਆਰਾਧਨਾ ਕਰਨੀ ਆ। ਕੁਝ ਮੌਕੇ 'ਤੇ ਇਕਾਂਤ ਵਿੱਚ, ਕੁਝ ਮੌਕੇ 'ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸਾਥ ਲੈ ਕੇ ਕਰਨਾ, ਪ੍ਰਾਰਥਨਾ, ਸੰਗਤੀ ਕਰਨਾ। ਪਰ ਇਹ ਚੀਜ਼ ਮੈਂ ਕਿਉਂ ਬੋਲ ਰਿਹਾ ਕਿ ਕਈ ਵਾਰ ਸਾਡੇ ਘਰਾਂ ਦੇ ਵਿੱਚ ਸਾਨੂੰ ਪ੍ਰਾਈਵੇਸੀ ਨਹੀਂ ਮਿਲਦੀ, ਜਿਸ ਕਰਕੇ ਵਿਸ਼ਵਾਸੀ ਲੋਕ ਪ੍ਰਾਰਥਨਾ ਨਹੀਂ ਕਰਦੇ ਕਿ ਹਾਂ, ਸਾਡੇ ਕੋਲ ਪ੍ਰਾਈਵੇਸੀ ਨਹੀਂ ਸੀ, ਅਸੀਂ ਕਿੱਥੇ ਪ੍ਰਾਰਥਨਾ ਕਰਦੇ। ਤੋ ਅਜਿਹੇ ਸਮੇਂ ਦੇ ਉੱਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਵੀ ਵਿਕਲਪ ਹਮੇਸ਼ਾ ਆਪਣੇ ਲਈ ਜ਼ਿੰਦਾ ਰੱਖੋ ਕਿ ਅਗਰ ਪ੍ਰਾਈਵੇਸੀ ਨਹੀਂ ਮਿਲ ਰਹੀ ਤੋ ਵੀ ਤੁਸੀਂ ਪ੍ਰਾਰਥਨਾ ਕਰੋ, ਟੈਰਿਸ ਦੇ ਉੱਤੇ ਚਲੇ ਜਾਓ, ਗਲੀ ਵਿੱਚ ਆ ਜਾਓ, ਸੜਕ 'ਤੇ ਆ ਜਾਓ, ਜੇ ਤੁਹਾਡੇ ਲਈ ਪੋਸੀਬਲ ਹੈ ਅਗਰ, ਤੋ ਉਸ ਸਮੇਂ ਵੀ ਤੁਸੀਂ ਇਸ ਪ੍ਰਕਾਰ ਦੇ ਨਾਲ ਪ੍ਰਾਰਥਨਾ ਕਰ ਸਕਦੇ ਹੋ।
ਔਰ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਅਕਸਰ ਜੋ ਆ ਉਹ ਪ੍ਰਾਰਥਨਾ ਕਰਨ ਲਈ ਪਹਾੜ ਦੇ ਉੱਪਰ ਜੋ ਆ ਚਲਾ ਜਾਂਦਾ ਸੀ। ਮਤਲਬ ਕੀ ਆ, ਕਿ ਦੇਖੋ, ਅਗਰ ਅਸੀਂ ਇੱਕ ਕੰਫਰਟੇਬਲ ਜ਼ੋਨ 'ਚ ਆ ਕੇ, ਜਿਸ ਤਰ੍ਹਾਂ ਮੰਨ ਲਓ ਅਸੀਂ ਬੈੱਡ ਦੇ ਉੱਪਰ ਬੈਠੇ ਹਾਂ, ਅਸੀਂ ਢੋਅ ਲਾ ਕੇ ਬੈਠੇ ਹਾਂ, ਇਹ ਆ ਸਾਡਾ ਇੱਕ ਕੰਫਰਟੇਬਲ ਜ਼ੋਨ, ਇੱਕ ਆਰਾਮਦਾਇਕ ਇੱਕ ਪੋਜੀਸ਼ਨ 'ਚ ਆ ਕੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਤਾਂ ਅਕਸਰ ਸਾਡੀ ਨੀਂਦ ਜਿਹੜੀ ਆ ਉਹ ਸਾਨੂੰ ਦਬਾ ਲੈਂਦੀ ਆ, ਕਿਉਂਕਿ ਅਸੀਂ ਪੂਰਾ ਉਹਦੇ ਆਗੋਸ਼ ਵਿੱਚ ਹੀ ਬੈਠੇ ਹਾਂ, ਅਸੀਂ ਉਹਦੀ ਗੋਦ ਵਿੱਚ ਹੀ ਬੈਠੇ ਹਾਂ ਔਰ ਸਾਨੂੰ ਬੜੀ ਆਸਾਨੀ ਦੇ ਨਾਲ ਨੀਂਦ ਵੀ ਆ ਜਾਂਦੀ ਆ ਔਰ ਸਾਡਾ ਸਰੀਰ ਸਾਡੇ 'ਤੇ ਪ੍ਰਬਲ ਵੀ ਹੋ ਜਾਂਦਾ ਔਰ ਉੱਥੇ ਅਸੀਂ ਸੋ ਵੀ ਜਾਂਦੇ ਹਾਂ। ਪਰ ਅਗਰ ਅਸੀਂ ਆਪਣੇ ਸਰੀਰ ਨੂੰ ਥੋੜ੍ਹਾ ਅਨਕੰਫਰਟੇਬਲ ਜ਼ੋਨ 'ਚ ਲੈ ਕੇ ਆਵਾਂਗੇ ਨਾ, ਅਗਰ ਇੱਕ ਇਹੋ ਜਿਹੇ ਸਥਾਨ ਦੇ ਉੱਤੇ ਜਿੱਥੇ ਸਾਡਾ ਸਰੀਰ ਆਰਾਮ ਨਹੀਂ ਪਾ ਰਿਹਾ, ਬਲਕਿ ਥੋੜ੍ਹਾ ਜਿਹਾ ਕਸ਼ਟ ਵਿੱਚੋਂ ਹੋ ਕੇ ਗੁਜ਼ਰ ਰਿਹਾ ਆ, ਤਾਂ ਅਜਿਹੇ ਸਮੇਂ ਦੇ ਉੱਤੇ ਫਿਰ ਕੀ ਆ, ਨੀਂਦ ਸਾਡੇ ਸਰੀਰ ਦੇ ਉੱਤੇ ਪ੍ਰਬਲ ਹੋਣ ਦੀ ਜਿਹੜੀ ਸੰਭਾਵਨਾ ਉਹ ਬਹੁਤ ਘੱਟ ਜਾਂਦੀ ਆ। ਅਗਰ ਪ੍ਰਭੂ ਯੀਸ਼ੂ ਮਸੀਹ ਇੱਕ ਬੜੇ ਆਰਾਮਦਾਇਕ ਬਿਸਤਰ 'ਤੇ ਆ ਕੇ ਪ੍ਰਾਰਥਨਾ ਕਰੇਗਾ, ਢੋਅ ਲਾ ਕੇ, ਤਾਂ ਉਸ ਸਮੇਂ ਬੜੀ ਆਸਾਨੀ ਨਾਲ ਹੋ ਸਕਦਾ ਪ੍ਰਭੂ ਯੀਸ਼ੂ ਮਸੀਹ ਨੂੰ ਨੀਂਦ ਆ ਜਾਏ। ਪਰ ਅਗਰ ਪ੍ਰਭੂ ਯੀਸ਼ੂ ਮਸੀਹ ਪਹਾੜ ਦੇ ਉੱਤੇ ਜਾ ਕੇ, ਜਿੱਥੇ ਕੋਈ ਬਿਸਤਰ ਨਹੀਂ ਆ, ਕੋਈ ਡਬਲ ਬੈੱਡ ਨਹੀਂ ਆ, ਕੋਈ ਗੱਦਾ ਨਹੀਂ ਆ, ਤਾਂ ਅਜਿਹੇ ਹਾਲਾਤ ਵਿੱਚ ਸੰਭਾਵਨਾ ਬਹੁਤ ਘੱਟ ਜਾਂਦੀ ਹੈ ਕਿ ਇੱਕ ਨੀਂਦ ਤੁਹਾਨੂੰ ਦਬਾ ਲੇ। ਕਿਉਂ? ਕਿਉਂਕਿ ਅਕਸਰ ਸਾਡੇ ਜੀਵਨ ਦਾ ਅਨੁਭਵ ਕੀ ਹੁੰਦਾ ਪ੍ਰਾਰਥਨਾ ਦਾ, ਕਿ ਅਸੀਂ ਬੈਠੇ ਤਾਂ ਹਾਂ ਪ੍ਰਾਰਥਨਾ 'ਤੇ ਇਹ ਸੋਚ ਕੇ ਕਿ ਹਾਂ, ਅੱਜ 1 ਘੰਟਾ, 2 ਘੰਟੇ ਅਸੀਂ ਪ੍ਰਾਰਥਨਾ ਕਰਕੇ ਹੀ ਸੋਵਾਂਗੇ, ਪਰ ਕਦੋਂ ਸਾਨੂੰ ਪ੍ਰਾਰਥਨਾ ਕਰਦਿਆਂ ਨੀਂਦ ਆ ਗਈ, ਕਦੋਂ ਅਸੀਂ ਲੇਟ ਗਏ, ਇਹ ਚੀਜ਼ ਸਾਨੂੰ ਪਤਾ ਹੀ ਨਹੀਂ ਚੱਲਦੀ ਔਰ ਸਾਨੂੰ ਫਿਰ ਸੁਬਾਹ ਹੀ ਸਾਡੀ ਜਾਗ ਖੁੱਲ੍ਹਦੀ ਆ, ਫਿਰ ਪਤਾ ਚੱਲਦਾ ਕਿ ਹਾਂ, ਮੈਂ ਪ੍ਰਾਰਥਨਾ 'ਤੇ ਬੈਠਾ ਸੀ, ਪਰ ਮੈਨੂੰ ਨਹੀਂ ਪਤਾ ਕਦੋਂ ਨੀਂਦ ਆ ਗਈ। ਪਰ ਉਹਦੀ ਬਜਾਏ ਜੇ ਅਸੀਂ ਆਪਣੇ ਬਿਸਤਰ ਨੂੰ ਛੱਡ ਕੇ ਅਗਰ ਅਸੀਂ ਜ਼ਮੀਨ 'ਤੇ ਕੱਪੜਾ ਵਿਛਾ ਕੇ ਅਗਰ ਕੋਸ਼ਿਸ਼ ਕਰੀਏ, ਅਗਰ ਚੌਂਕੜੀ ਮਾਰ ਕੇ ਜਾਂ ਘੁਟਨੇ ਟੇਕ ਕੇ ਜਾਂ ਖੜ੍ਹੇ ਹੋ ਕੇ, ਅਗਰ ਸਾਨੂੰ ਲੱਗਦਾ ਨਾ ਕਿ ਅਸੀਂ ਬੈਠਦੇ ਹਾਂ ਤਾਂ ਨੀਂਦ ਆ ਜਾਂਦੀ, ਤਾਂ ਖੜ੍ਹੇ ਹੋ ਜਾਓ। ਔਰ ਫਿਰ ਵੀ ਜੇ ਸਾਨੂੰ ਨੀਂਦ ਬਹੁਤ ਦਬਾ ਰਹੀ ਹੈ ਤਾਂ ਅੱਖਾਂ ਦੇ ਉੱਤੇ ਛਿੱਟੇ ਵੀ ਅਸੀਂ ਮਾਰ ਸਕਦੇ ਹਾਂ। ਅਸੀਂ ਇਸ ਪ੍ਰਕਾਰ ਦਾ ਕੁਛ ਨਾ ਕੁਛ ਕਰ ਸਕਦੇ ਹਾਂ ਜੋ ਸਾਡੇ ਸਰੀਰ ਦੇ ਥੋੜ੍ਹਾ ਅਗੇਂਸਟ ਹੋਏਗਾ, ਉਹਦੇ ਵਿਰੋਧ ਵਿੱਚ ਹੋਏਗਾ ਥੋੜ੍ਹਾ ਜਿਹਾ। ਅਗਰ ਇਸ ਪ੍ਰਕਾਰ ਨਾਲ ਕਰਾਂਗੇ ਤਾਂ ਅਸੀਂ ਜ਼ਰੂਰ ਪ੍ਰਾਰਥਨਾ ਵਿੱਚ ਇੱਕ ਟਾਈਮ ਸਪੈਂਡ ਕਰ ਪਾਵਾਂਗੇ, ਕਿਉਂਕਿ ਅਕਸਰ ਅਸੀਂ ਆਪਣੇ ਸਰੀਰ ਦੇ ਪ੍ਰਤੀ ਬਹੁਤ ਹੀ ਜ਼ਿਆਦਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਰਹਿਮ ਦਿਲ ਅਸੀਂ ਹੋ ਜਾਂਦੇ ਹਾਂ, ਅਸੀਂ ਉਸ ਨੂੰ ਜ਼ਿਆਦਾ ਕਸ਼ਟ ਦੇਣਾ ਪਸੰਦ ਨਹੀਂ ਕਰਦੇ। ਪਰ ਪ੍ਰਭੂ ਯੀਸ਼ੂ ਮਸੀਹ ਦੇ ਨਿੱਜੀ ਜੀਵਨ ਨੂੰ, ਪ੍ਰਾਰਥਨਾ ਵਾਲੇ ਜੀਵਨ ਨੂੰ ਅਸੀਂ ਦੇਖਦੇ ਹਾਂ ਕਿ ਕਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਸਰੀਰ ਨੂੰ ਪੂਰਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਨਾ, ਰਗੜਿਆ ਪੂਰਾ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਸਰੀਰ ਨੂੰ ਕਸ਼ਟ ਦੇ ਵਿੱਚੋਂ ਲੰਘਾਇਆ। ਜਦੋਂ ਵੇਖੋ, ਜਿਹੜੀ ਭੀੜ ਨੂੰ ਪੰਜ ਰੋਟੀਆਂ ਦੋ ਮੱਛੀਆਂ ਪ੍ਰਭੂ ਨੇ ਖਵਾਈਆਂ, ਉਹ ਭੀੜ ਦੇਖੋ ਜਾ ਕੇ ਸਾਰੇ ਆਪੋ ਆਪਣੇ ਘਰਾਂ ਵਿੱਚ ਸੋ ਗਏ ਹੋਣਗੇ। ਸਾਰੇ ਆਪਣੇ ਘਰਾਂ 'ਚ ਚੈਨ ਦੀ ਨੀਂਦ ਸੋ ਰਹੇ ਹੋਣਗੇ ਕਿ ਹਾਂ, ਅੱਜ ਪ੍ਰਭੂ ਨੇ ਸਾਨੂੰ ਪੇਟ ਭਰ ਕੇ ਰੋਟੀ ਖਵਾਈ। ਪਰ ਜਿਹਨੇ ਖਵਾਈ ਆ, ਉਹ ਆਪਣੇ ਬਿਸਤਰ 'ਤੇ ਜਾ ਕੇ ਨਹੀਂ ਸੋ ਗਿਆ, ਬਲਕਿ ਉਹ ਕਿੱਥੇ ਆ? ਪਹਾੜ ਚੜ੍ਹ ਗਿਆ ਆ ਔਰ ਨਿਰਾਲੇ 'ਚ ਲਿਖਿਆ ਪ੍ਰਾਰਥਨਾ ਕਰ ਰਿਹਾ। ਜਿਹੜੇ ਲੋਕ ਆਸ਼ੀਸ਼ ਪਾ ਕੇ ਗਏ ਆ, ਉਹ ਘਰਾਂ 'ਚ ਜਾ ਕੇ ਸੋ ਰਹੇ ਹੋਣਗੇ ਆਲਮੋਸਟ ਸਾਰੇ।
ਪਰ ਜਿਹਦੇ ਦੁਆਰਾ ਆਸ਼ੀਸ਼ ਪਾਈ ਆ, ਉਹ ਕੀ ਨਹੀਂ ਕਰ ਰਿਹਾ? ਉਹ ਆਰਾਮ ਨਹੀਂ ਕਰ ਰਿਹਾ, ਬਲਕਿ ਉਹ ਪਹਾੜ ਤੇ ਕੀ ਕਰ ਰਿਹਾ? ਪ੍ਰਾਰਥਨਾ ਕਰ ਰਿਹਾ। ਕਿਉਂ? ਕਿਉਂਕਿ ਪ੍ਰਭੂ ਯੀਸ਼ੂ ਮਸੀਹ ਜਾਣਦਾ, ਅੱਜ ਇੱਕ ਭੀੜ ਨੇ ਮੇਰੇ ਦੁਆਰਾ ਆਸ਼ੀਸ਼ ਪਾਈ ਆ, ਅੱਜ ਇੱਕ ਭੀੜ ਨੇ ਮੇਰੇ ਕੋਲ ਆ ਕੇ ਸੰਤੁਸ਼ਟੀ ਪਾਈ ਆ, ਪਰ ਇੱਕ ਭੀੜ ਕੱਲ੍ਹ ਫੇਰ ਆਏਗੀ। ਇੱਕ ਭੀੜ ਨੇ ਕੱਲ੍ਹ ਵੀ ਆਉਣਾ ਆ ਔਰ ਉਹ ਵੀ ਆਸ਼ੀਸ਼ ਪਾ ਕੇ ਜਾਏ, ਉਹ ਵੀ ਮੇਰੇ ਕੋਲੋਂ ਕੁਝ ਸਵਰਗ ਦੇ ਪਦਾਰਥ ਪਾ ਕੇ ਜਾਏ। ਇਸ ਲਈ ਜ਼ਰੂਰੀ ਆ ਕਿ ਮੈਂ ਉਸ ਪਿਤਾ ਦੇ ਨਾਲ ਆਪਣੀ ਸੰਗਤੀ ਨੂੰ ਜਾਰੀ ਰੱਖਾਂ।
ਔਰ ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਨੂੰ ਦੇਖ ਕੇ ਇੱਕ ਗੱਲ ਸਾਨੂੰ ਅੱਛੀ ਤਰ੍ਹਾਂ ਸਮਝ ਆ ਜਾਣੀ ਚਾਹੀਦੀ ਆ ਕਿ ਉਹੀ ਵਿਅਕਤੀ, ਉਹੀ ਸੇਵਕ ਖੁਦਾ ਦਾ ਆਪਣੇ ਸਾਹਮਣੇ ਖੜ੍ਹੀ ਸੰਗਤ ਨੂੰ, ਆਪਣੇ ਕੋਲ ਆਈ ਉਸ ਭੀੜ ਨੂੰ ਉਹ ਸਵਰਗ ਦੇ ਪਦਾਰਥ ਦੇਣਾ ਜਾਣਦਾ ਆ। ਉਹੀ ਸੇਵਕ ਜਿਹੜਾ ਇਕਾਂਤ ਵਿੱਚ ਉਸ ਸਵਰਗ ਦੇ ਪਰਮੇਸ਼ਵਰ ਦੇ ਨਾਲ ਸੰਗਤੀ ਕਰਨੀ ਜਾਣਦਾ ਆ, ਜਿਹੜਾ ਇਕਾਂਤ ਵਿੱਚ ਸਵਰਗ ਤੋਂ ਪਾਉਣਾ ਜਾਣਦਾ ਆ, ਜਿਹੜਾ ਸਵਰਗ ਤੋਂ ਪਾਉਣਾ ਜਾਣਦਾ ਆ ਦੂਸਰਿਆਂ ਵਾਸਤੇ, ਉਹੀ ਸੇਵਕ ਆ, ਉਹੀ ਵਿਸ਼ਵਾਸੀ ਜਨ ਆ ਜਿਹੜਾ ਦੂਸਰਿਆਂ ਨੂੰ ਸਵਰਗ ਦੇ ਪਦਾਰਥ ਮੁਹੱਈਆ ਕਰਨਾ ਵੀ ਜਾਣਦਾ ਆ। ਦੇਖੋ, ਅੱਜ ਦੇ ਸਮਾਜ ਵਿੱਚ ਜੋ ਆ, ਬਹੁਤ ਸਾਰੇ ਸੋਸ਼ਲ ਵਰਕਰ ਖੜ੍ਹੇ ਹੁੰਦੇ ਆ, ਸਮਾਜ ਸੇਵਕ ਖੜ੍ਹੇ ਹੁੰਦੇ ਆ, NGO ਚਲਾਉਂਦੇ ਆ, ਔਰ ਉਹ ਇੱਕ ਬਹੁਤ ਅੱਛਾ ਕੰਮ ਹੈ। ਅਗਰ ਕੋਈ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਲੈਂਦਾ ਆ ਤਾਂ ਬਹੁਤ ਅੱਛੀ ਸੇਵਾ ਆ। ਪਰ ਉਸ ਸੇਵਾ ਦਾ ਸਿਧਾਂਤ ਕੀ ਆ? ਮਨੁੱਖਾਂ ਤੋਂ ਪਾ ਕੇ ਮਨੁੱਖਾਂ ਨੂੰ ਦੇਣਾ, ਉਹ ਆ ਉਹਨਾਂ ਦੀ ਸੇਵਾ। ਪਰ ਪ੍ਰਭੂ ਯੀਸ਼ੂ ਮਸੀਹ ਦੀ ਔਰ ਤੋਂ ਬਖਸ਼ੀ ਗਈ ਜੋ ਸੇਵਾ ਆ, ਉਹ ਮਨੁੱਖਾਂ ਤੋਂ ਪਾ ਕੇ ਮਨੁੱਖਾਂ ਨੂੰ ਦੇਣਾ ਨਹੀਂ, ਸੰਸਾਰ ਦਾ ਕੁਛ ਪਾ ਕੇ ਸੰਸਾਰ ਨੂੰ ਕੁਛ ਦੇਣਾ ਨਹੀਂ ਆ, ਬਲਕਿ ਪ੍ਰਭੂ ਯੀਸ਼ੂ ਮਸੀਹ ਦੀ ਔਰ ਤੋਂ ਜੋ ਬਖਸ਼ੀ ਗਈ ਸੇਵਾ ਕੀ ਆ? ਸਵਰਗ ਦੇ ਪਰਮੇਸ਼ਵਰ ਤੋਂ ਕੁਛ ਪਾ ਕੇ ਮਨੁੱਖਾਂ ਨੂੰ ਕੁਛ ਦੇਣਾ। ਇਹ ਆ ਪਰਮੇਸ਼ਵਰ ਦੇ ਦੁਆਰਾ ਬਖਸ਼ੀ ਗਈ ਸੇਵਾ, ਸੁਸਮਾਚਾਰ ਦੀ ਸੇਵਾ। ਇਹ ਆ ਪ੍ਰਭੂ ਯੀਸ਼ੂ ਮਸੀਹ ਦੀ ਉਹ ਸੇਵਕਾਈ ਜੋ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਰਦਿਆਂ ਦੇਖਦੇ ਹਾਂ। ਪ੍ਰਭੂ ਯੀਸ਼ੂ ਮਸੀਹ ਇਕਾਂਤ ਵਿੱਚ ਆਉਂਦਾ ਆ, ਆਪਣੇ ਪਿਤਾ ਦੇ ਨਾਲ ਸੰਗਤੀ ਕਰਦਾ ਆ ਔਰ ਉਸ ਤੋਂ ਬਾਅਦ ਉਸ ਭੀੜ ਦੇ ਵਿੱਚ ਜਾਂਦਾ ਹੈ ਜਿਹੜੀ ਭੀੜ ਉਸ ਦੇ ਲਈ ਆਈ ਆ, ਉਸ ਦੇ ਕੋਲ ਆਈ ਆ ਕੁਛ ਹਾਸਲ ਕਰਨ ਵਾਸਤੇ। ਸੋ ਇਸ ਲਈ ਜਿਹੜਾ ਸੇਵਕ ਪਰਮੇਸ਼ਵਰ ਤੋਂ ਪਾ ਕੇ ਜੋ ਆਪਣੇ ਕੋਲ ਆਈ ਸੰਗਤ ਨੂੰ ਕੁਛ ਦੇਣਾ ਜਾਣਦਾ ਆ, ਉਹੀ ਆ ਪਰਮੇਸ਼ਵਰ ਦਾ ਖੜ੍ਹਾ ਕੀਤਾ, ਉਹੀ ਆ ਜਿਹਨੂੰ ਪਰਮੇਸ਼ਵਰ ਨੇ ਖੜ੍ਹਾ ਕੀਤਾ ਹੈ ਆਪਣੀ ਸੇਵਕਾਈ ਲਈ।
ਜਿਸ ਪ੍ਰਕਾਰ ਪਰਮੇਸ਼ਰ ਦੇ ਦਾਸ ਮੂਸਾ ਨਬੀ ਨੂੰ ਅਸੀਂ ਦੇਖਦੇ ਹਾਂ, ਮੂਸਾ ਨਬੀ ਦੀ ਸੇਵਕਾਈ ਨੂੰ ਅਗਰ ਅਸੀਂ ਮਨਨ ਕਰੀਏ, ਅਗਰ ਅਸੀਂ ਉਸ ਨੂੰ ਦੇਖੀਏ, ਤਾਂ ਸਾਨੂੰ ਅੱਛੀ ਤਰ੍ਹਾਂ ਸਮਝ ਆ ਜਾਂਦਾ ਹੈ ਕਿ ਕਿਸ ਪ੍ਰਕਾਰ ਉਸ ਪਰਮੇਸ਼ਰ ਤੋਂ ਪਾ ਕੇ ਸੰਗਤ ਨੂੰ ਮੁਹੱਈਆ ਕੀਤਾ ਜਾਂਦਾ ਹੈ। ਉਹ ਚੀਜ਼ ਨੂੰ ਅਸੀਂ ਮੂਸਾ ਨਬੀ ਦੀ ਸੇਵਕਾਈ ਦੇ ਵਿੱਚ ਅੱਛੀ ਤਰ੍ਹਾਂ ਅਸੀਂ ਦੇਖ ਸਕਦੇ ਹਾਂ, ਅਸੀਂ ਸਮਝ ਸਕਦੇ ਹਾਂ। ਮੂਸਾ ਨਬੀ ਨੇ 32 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਕਿੰਨਾ ਕੁਛ ਮੁਹੱਈਆ ਕੀਤਾ, ਚਾਹੇ ਉਹ ਚੱਟਾਨ ਚੋਂ ਨਿਕਲਣ ਵਾਲਾ ਪਾਣੀ ਸੀ, ਚਾਹੇ ਉਹ ਬਟੇਰੇ ਸੀ, ਚਾਹੇ ਉਹ ਮੰਨਾ ਸੀ, ਚਾਹੇ ਉਹ ਸਵਰਗੀ ਵਚਨ ਸੀ, ਚਾਹੇ ਹਰ ਚੀਜ਼ ਉਸਨੇ ਪਰਮੇਸ਼ਵਰ ਤੋਂ ਪਾ ਕੇ ਉਸਨੇ ਇਸਰਾਈਲੀਆਂ ਨੂੰ ਮੁਹੱਈਆ ਕੀਤੀ। ਉਸ ਦੇ ਵਾਸਤੇ ਉਸਨੂੰ ਕਿੰਨੀ ਵਾਰ ਪਹਾੜ ਚੜ੍ਹਨਾ ਪਿਆ। ਔਰ ਇਸ ਜਗ੍ਹਾ ਦੇ ਉੱਤੇ ਵੀ ਜੋ ਵਚਨ ਦੇ ਉੱਤੇ ਅਸੀਂ ਮਨਨ ਕਰ ਰਹੇ ਹਾਂ, ਮੱਤੀ 14 ਦਾ 23 ਵਚਨ, ਇਸ ਜਗ੍ਹਾ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਅਸੀਂ ਇੱਕ ਪਹਾੜ ਚੜ੍ਹਦਾ ਹੋਇਆ ਅਸੀਂ ਦੇਖਦੇ ਹਾਂ। ਔਰ ਇਹੀ ਆ ਇੱਕ ਪਰਮੇਸ਼ਰ ਦੇ ਸੇਵਕਾਂ ਦਾ ਇੱਕ ਜੀਵਨ ਦਾ ਸਿਧਾਂਤ। ਉਹ ਸੰਗਤ ਲਈ ਜਦੋਂ ਵੀ ਕੁਛ ਪਾਉਣ ਦੇ ਵਾਸਤੇ ਉਹਨਾਂ ਨੂੰ ਪਹਾੜ ਚੜ੍ਹਨਾ ਪਏਗਾ, ਉਹ ਕਦੀ ਉਹ ਪਹਾੜ ਚੜ੍ਹਨ ਤੋਂ ਕਦੀ ਪਿੱਛੇ ਨਹੀਂ ਹਟਣਗੇ। ਉਹ ਪਹਾੜ ਚੜ੍ਹਨ ਤੋਂ ਬਚਣ ਦਾ ਕੋਈ ਵੀ ਉਹ ਰਸਤਾ ਨਹੀਂ ਖੋਜਣਗੇ, ਬਲਕਿ ਜਦੋਂ ਉਹਨਾਂ ਨੂੰ ਪਤਾ ਹੈ ਕਿ ਹਾਂ, ਆਪਣੇ ਕੋਲ ਆ ਰਹੀ ਸੰਗਤ ਲਈ ਮੈਂ ਉਸ ਪਰਮੇਸ਼ਰ ਤੋਂ ਕੁਛ ਪਾਉਣਾ ਹੈ, ਉਹਦੇ ਵਾਸਤੇ ਮੈਨੂੰ ਇਹ ਪਹਾੜ ਚੜ੍ਹਨਾ ਪਏਗਾ, ਤਾਂ ਉਹ ਪਹਾੜ ਚੜ੍ਹਨ ਲਈ ਅੱਗੇ ਆਉਣਗੇ। ਚਾਹੇ ਉਹ ਥੱਕੇ ਹੋਏ ਆ, ਚਾਹੇ ਉਹ ਟੁੱਟੇ ਹੋਏ ਆ, ਚਾਹੇ ਉਹ ਹੁੱਸੇ ਹੋਏ ਆ, ਚਾਹੇ ਕਿਸ ਪ੍ਰਕਾਰ ਦੀ ਵੀ ਦਸ਼ਾ ਹੋਏਗੀ, ਪਰ ਪਰਮੇਸ਼ਰ ਦਾ ਖੜ੍ਹਾ ਕੀਤਾ ਕੋਈ ਵੀ ਸੇਵਕ ਉਹ ਪਹਾੜ ਚੜ੍ਹਨ ਤੋਂ ਪਿੱਛੇ ਨਹੀਂ ਹਟੇਗਾ, ਜਿਸ ਪਹਾੜ ਦੇ ਉੱਤੇ ਖੁਦਾ ਨੇ ਉਹਦੇ ਵਾਸਤੇ ਕੁਛ ਆਸ਼ੀਸ਼ਾਂ, ਕੁਛ ਬਰਕਤਾਂ, ਕੁਝ ਸਵਰਗ ਦੇ ਪਦਾਰਥ ਰੱਖੇ ਹੋਏ ਆ ਕਿ ਤੂੰ ਆ ਔਰ ਇਹਨਾਂ ਨੂੰ ਹਾਸਲ ਕਰ, ਔਰ ਤੇਰੇ ਕੋਲ ਜੋ ਆਉਣਗੇ, ਤੂੰ ਇਹ ਸਭ ਉਹਨਾਂ ਨੂੰ ਮੁਹੱਈਆ ਕਰੇਗਾ। ਪਰਮੇਸ਼ਰ ਨੇ ਆਪਣੇ ਦਾਸ ਮੂਸਾ ਲਈ ਇੱਕ ਪਹਾੜ ਠਹਿਰਾ ਛੱਡਿਆ ਕਿ ਮੂਸਾ, ਅਗਰ ਤੂੰ ਸਵਰਗ ਦੇ ਉਹ ਪਦਾਰਥ ਪਾਉਣੇ ਆ, ਅਗਰ ਸਵਰਗ ਤੋਂ ਪਾ ਕੇ ਅਗਰ ਦੂਸਰਿਆਂ ਨੂੰ ਦੇਣ ਦੀ ਸੇਵਾ ਕਰਨੀ ਆ, ਤਾਂ ਤੈਨੂੰ ਪਹਾੜ ਚੜ੍ਹਨਾ ਪਏਗਾ, ਇੱਕ ਵਾਰੀ ਨਹੀਂ ਬਲਕਿ ਬਾਰ-ਬਾਰ। ਔਰ ਇਸੇ ਪ੍ਰਕਾਰ ਦੀ ਸੇਵਾ ਲਈ ਇੱਕ ਵਿਸ਼ਵਾਸੀ ਨੇ ਖੜ੍ਹੇ ਹੋਣਾ ਹੈ, ਇੱਕ ਸੇਵਕ ਨੇ ਖੜ੍ਹੇ ਹੋਣਾ ਹੈ ਕਿ ਹਾਂ ਪ੍ਰਭੂ, ਤੂੰ ਜਿੱਥੇ ਵੀ ਸਵਰਗ ਦੇ ਪਦਾਰਥ ਰੱਖੇ ਆ, ਤੂੰ ਉਹ ਪਹਾੜ ਮੈਨੂੰ ਦਿਖਾ ਦੇ ਪ੍ਰਭੂ।
ਪ੍ਰਭੂ, ਮੈਂ ਤੇਰੀ ਕਿਰਪਾ, ਤੇਰੀ ਦਇਆ, ਤੇਰੇ ਅਨੁਗ੍ਰਹਿ ਦੇ ਨਾਲ ਪ੍ਰਭੂ, ਮੈਂ ਪਹਾੜ ਚੜ੍ਹੂੰਗਾ ਉਹਨਾਂ ਸਵਰਗ ਦੇ ਪਦਾਰਥਾਂ ਨੂੰ ਹਾਸਲ ਕਰਨ ਲਈ, ਸਿਰਫ ਪ੍ਰਭੂ ਆਪਣੇ ਵਾਸਤੇ ਨਹੀਂ, ਬਲਕਿ ਉਹਨਾਂ ਲੋਕਾਂ ਵਾਸਤੇ ਵੀ ਜਿਨ੍ਹਾਂ ਨੂੰ ਪ੍ਰਭੂ ਤੂੰ ਮੇਰੇ ਤੱਕ ਲੈ ਕੇ ਆਏਗਾ, ਜਿਨ੍ਹਾਂ ਨੂੰ ਤੂੰ ਮੇਰੇ ਕੋਲ ਲੈ ਕੇ ਆਏਗਾ ਜਾਂ ਜਿਨ੍ਹਾਂ ਕੋਲ ਤੂੰ ਮੈਨੂੰ ਭੇਜੇਗਾ। ਪ੍ਰਭੂ, ਮੈਂ ਸਵਰਗ ਦੇ ਪਦਾਰਥ ਪਾਉਣ ਵਾਸਤੇ ਪ੍ਰਭੂ, ਮੈਂ ਹਰ ਪਹਾੜ ਚੜ੍ਹਨ ਲਈ ਮੈਂ ਤਿਆਰ ਹਾਂ।
ਸੋ ਪਹਾੜ ਚੜ੍ਹਨ ਤੋਂ ਕੀ ਭਾਵ ਆ ਕਿ ਕਈ ਵਾਰ ਜਿਸ ਤਰ੍ਹਾਂ ਸਾਡੇ ਜੀਵਨ ਵਿੱਚ ਕਈ ਕਠਿਨਾਈਆਂ, ਚੁਣੌਤੀਆਂ, ਮੁਸ਼ਕਲਾਂ, ਪਰੇਸ਼ਾਨੀਆਂ ਜਾਂ ਕਈ ਵਾਰੀ ਸਾਡੇ ਸਰੀਰਕ ਦੁੱਖ, ਬਿਮਾਰੀਆਂ ਵੀ ਸਾਡੇ ਅੱਗੇ ਸਾਨੂੰ ਆਣ ਦਬਾਉਂਦੀਆਂ ਹੈ, ਜਿਸ ਦੇ ਕਾਰਨ ਅਸੀਂ ਸੰਗਤੀ ਨਹੀਂ ਕਰ ਪਾਉਂਦੇ, ਪ੍ਰਾਰਥਨਾ ਨਹੀਂ ਕਰ ਪਾਉਂਦੇ। ਸਾਡੇ ਲਈ ਪ੍ਰਾਰਥਨਾ ਵੀ ਇੱਕ ਪਹਾੜ ਚੜ੍ਹਨ ਦੇ ਬਰਾਬਰ ਹੋ ਜਾਂਦੀ ਹੈ। ਸੋ ਅਜਿਹੇ ਸਮੇਂ ਤੇ ਜਦੋਂ ਅਸੀਂ ਦ੍ਰਿੜ ਇਰਾਦਾ ਅਸੀਂ ਕਰ ਲੈਂਦੇ ਹਾਂ ਕਿ ਪ੍ਰਭੂ, ਚਾਹੇ ਕਠਿਨਾਈ ਹੈ, ਚਾਹੇ ਬਿਮਾਰੀ ਹੈ, ਚਾਹੇ ਸੰਕਟ ਹੈ, ਚਾਹੇ ਇੱਕ ਬਹੁਤ ਹੀ ਚੁਣੌਤੀ ਹੈ ਮੇਰੇ ਵਾਸਤੇ ਪ੍ਰਾਰਥਨਾ ਕਰਨਾ, ਪਰ ਮੈਂ ਇਸ ਚੁਣੌਤੀ ਦਾ ਸਾਹਮਣਾ ਕਰੂੰਗਾ ਪ੍ਰਭੂ। ਮੈਂ ਇਸ ਕਠਿਨਾਈ ਨੂੰ, ਇਸ ਬਿਮਾਰੀ ਨੂੰ ਜਾਂ ਇਸ ਤਕਲੀਫ ਨੂੰ ਪ੍ਰਭੂ ਮੈਂ ਪਛਾੜਦਾ ਹੋਇਆ ਪ੍ਰਭੂ ਮੈਂ ਤੇਰੀ ਉਪਸਥਿਤੀ 'ਚ ਆਊਂਗਾ। ਪ੍ਰਭੂ, ਮੇਰੇ ਲਈ ਇਹ ਬਹੁਤ ਕਸ਼ਟਦਾਇਕ ਹੋਏਗਾ, ਇੱਕ ਦਰਦਨਾਕ ਹੋ ਸਕਦਾ ਹੈ, ਪਰ ਤੇਰੀ ਕਿਰਪਾ ਦੇ ਨਾਲ ਪ੍ਰਭੂ ਮੈਂ ਇਸ ਚੁਣੌਤੀ ਦੇ ਇਸ ਪਹਾੜ ਦੇ ਉੱਤੇ ਆਊਂਗਾ। ਇਹ ਪਹਾੜ ਮੇਰੇ ਪੈਰਾਂ ਹੇਠ ਹੋਏਗਾ ਔਰ ਮੈਂ ਇਸ ਪਹਾੜ ਦੇ ਉੱਪਰ ਹੋਵਾਂਗਾ। ਪਰ ਪ੍ਰਭੂ, ਮੈਂ ਤੇਰੇ ਚਰਨਾਂ 'ਚ ਆਊਂਗਾ, ਤੇਰੀ ਹਜ਼ੂਰੀ 'ਚ ਆਊਂਗਾ। ਪ੍ਰਭੂ, ਕੋਈ ਐਸਾ ਉੱਚਾ ਪਹਾੜ ਪ੍ਰਭੂ ਨਹੀਂ ਜਿਹਨੂੰ ਅਸੀਂ ਚੜ੍ਹ ਨਾ ਸਕੀਏ ਤੇਰੇ ਅਨੁਗ੍ਰਹਿ ਦੇ ਨਾਲ। ਇਸ ਕਰਕੇ ਕਠਿਨਾਈਆਂ ਨੂੰ ਦੇਖ ਕੇ ਕਦੀ ਪਰਮੇਸ਼ਰ ਨਾਲ ਸੰਗਤੀ ਕਰਨ ਦਾ ਇਰਾਦਾ ਨਾ ਬਦਲੋ, ਬਲਕਿ ਤੁਹਾਡਾ ਇਰਾਦਾ ਉਸ ਪਹਾੜ ਤੋਂ ਵੀ ਉੱਚਾ ਹੋਣਾ ਚਾਹੀਦਾ ਹੈ। ਪਰਮੇਸ਼ਰ ਨਾਲ ਸੰਗਤੀ ਕਰਨ ਦਾ ਉਹ ਇਰਾਦਾ ਸਾਡਾ ਉਸ ਪਹਾੜ ਤੋਂ ਵੀ ਵੱਡਾ ਹੋਣਾ ਚਾਹੀਦਾ ਹੈ। ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ,
125 ਜ਼ਬੂਰ ਉਸ ਦੀ 1 ਆਇਤ ਵਿੱਚ ਲਿਖਿਆ, ਜਿਹੜੇ ਯਹੋਵਾ ਉੱਤੇ ਭਰੋਸਾ ਰੱਖਦੇ ਹਨ, ਉਹ ਸਿਯੋਨ ਦੇ ਪਹਾੜ ਵਰਗੇ ਹਨ, ਜੋ ਨਹੀਂ ਡੋਲਦਾ, ਸਗੋਂ ਸਦਾ ਲਈ ਅਟਲ ਰਹਿੰਦਾ ਹੈ। ਸੋ ਪਰਮੇਸ਼ਰ ਕਹਿ ਰਿਹਾ ਕਿ ਜਿਹੜੇ ਲੋਕ ਖੁਦਾ ਤੇ ਵਿਸ਼ਵਾਸ ਕਰਨ ਵਾਲੇ ਆ, ਉਹ ਲੋਕ ਜਿਹੜੇ ਆ, ਉਹ ਕਿਹਦੇ ਵਰਗੇ ਆ? ਸਿਯੋਨ ਪਹਾੜ ਵਰਗੇ ਆ। ਮਤਲਬ ਉਹ ਹਿਲਦੇ ਹੋਏ ਕਾਨਿਆਂ ਵਰਗੇ ਨਹੀਂ ਆ। ਉਹ ਕੋਈ ਹਿਲਦੇ ਹੋਏ ਕਿਸੇ ਟਹਿਣੀ ਦੇ ਸਮਾਨ ਨਹੀਂ ਹੁੰਦੇ ਜੋ ਹਵਾ ਦੇ ਬੁੱਲੇ ਨਾਲ ਇੱਧਰ ਉੱਧਰ ਘੁੰਮਦੀ ਫਿਰਦੀ ਆ। ਉਹ ਸੁੱਕੇ ਬੱਦਲ ਨਹੀਂ ਜੋ ਹਵਾ ਦੇ ਬੁੱਲੇ ਨਾਲ ਇੱਧਰ ਉੱਧਰ ਡੋਲਦੇ ਫਿਰਦੇ ਆ। ਉਹ ਪਹਾੜ ਵਰਗੇ ਆ, ਸਿਯੋਨ ਦੇ ਪਹਾੜ ਵਰਗੇ ਆ। ਪਰਮੇਸ਼ਰ ਕਹਿ ਰਿਹਾ ਕਿ ਹੇ ਵਿਸ਼ਵਾਸੀ, ਤੇਰਾ ਇਰਾਦਾ ਸਿਯੋਨ ਪਰਬਤ ਦੇ ਸਮਾਨ ਹੋਣਾ ਚਾਹੀਦਾ ਆ।
ਉਹ ਇਰਾਦਾ ਜਿਹਨੂੰ ਕੋਈ ਹਿਲਾ ਨਹੀਂ ਸਕਦਾ। ਅਗਰ ਤੇਰਾ ਇਰਾਦਾ ਆ ਕਿ ਮੈਂ ਖੁਦਾ ਦੇ ਵਚਨ ਤੇ ਚੱਲਣਾ ਆ, ਮੈਂ ਖੁਦਾ ਦੇ ਉਸ ਪਵਿੱਤਰਤਾਈ ਦੇ ਉਸ ਰਾਹ ਤੇ ਚੱਲਣਾ ਆ, ਤਾਂ ਤੇਰਾ ਇਰਾਦਾ ਵੀ ਸਿਯੋਨ ਪਹਾੜ ਵਰਗਾ ਹੋਣਾ ਆ। ਅਗਰ ਤੇਰਾ ਇਰਾਦਾ ਕਿ ਬਸ ਪਰਮੇਸ਼ਰ ਦੇ ਨਾਲ ਸੰਗਤੀ ਕਰਨੀ ਆ, ਖੁਦਾ ਦੇ ਨਾਲ ਸਮਾਂ ਬਤੀਤ ਕਰਨਾ ਹੈ, ਤਾਂ ਤੇਰਾ ਇਹ ਫੈਸਲਾ, ਤੇਰੀ ਸੋਚ, ਤੇਰਾ ਇਹ ਸਿਯੋਨ ਪਰਬਤ ਦੇ ਸਮਾਨ ਹੋਣਾ ਆ। ਪ੍ਰਭੂ ਯੀਸ਼ੂ ਮਸੀਹ ਦਾ ਡਿਸੀਜਨ, ਇਹ ਫੈਸਲਾ ਕਿ ਹਾਂ, ਇਸ ਭੀੜ ਨੂੰ ਵਿਦਿਆ ਕਰਨ ਤੋਂ ਬਾਅਦ ਮੈਂ ਸੰਗਤੀ ਕਰਨੀ ਆ, ਮੈਂ ਪ੍ਰਾਰਥਨਾ ਕਰਨੀ ਆ, ਮੈਂ ਪਹਾੜ ਚੜ੍ਹਨਾ ਆ, ਮੈਂ ਖੁਦਾ ਆਪਣੇ ਪਿਤਾ ਦੇ ਨਾਲ ਸੰਗਤੀ ਕਰਨੀ ਆ। ਤਾਂ ਯੀਸ਼ੂ ਮਸੀਹ ਦਾ ਇਰਾਦਾ ਦੇਖੋ ਕਿੰਨਾ ਠੋਸ, ਉਸ ਸਿਯੋਨ ਪਰਬਤ ਦੇ ਸਮਾਨ ਜਿਹੜਾ ਲਿਖਿਆ ਕਦੀ ਨਹੀਂ ਡੋਲਦਾ। ਕਈ ਵਾਰ ਅਸੀਂ ਇਰਾਦਾ ਕਰਦੇ ਹਾਂ, ਪਰ ਸਾਡੀ ਥਕਾਵਟ ਸਾਡੇ ਇਰਾਦੇ ਨੂੰ ਕੀ ਕਰ ਦਿੰਦੀ ਹੈ? ਬਦਲ ਦਿੰਦੀ ਹੈ। ਕਈ ਵਾਰ ਅਸੀਂ ਇਰਾਦਾ ਕਰਦੇ ਹਾਂ ਕਿ ਹਾਂ, ਅੱਜ ਅਸੀਂ ਸੰਗਤੀ ਕਰਾਂਗੇ ਖੁਦਾ ਦੇ ਨਾਲ ਇਸ ਤੋਂ ਬਾਅਦ, ਪਰ ਸਾਡੀ ਨੀਂਦ, ਸਾਡਾ ਚੈਨ, ਸਾਡਾ ਆਰਾਮ ਜਾਂ ਕਈ ਵਾਰ ਦਾ ਮਾਹੌਲ ਜਿਹੜਾ ਸਾਡੇ ਸਰੀਰ ਨੂੰ ਖੁਸ਼ੀ ਦੇ ਰਿਹਾ ਹੁੰਦਾ ਹੈ, ਜਿਸ ਦੇ ਕਾਰਨ ਅਸੀਂ ਉਸ ਮਾਹੌਲ ਤੋਂ ਅਲੱਗ ਹੀ ਨਹੀਂ ਹੋ ਪਾਉਂਦੇ, ਜਿਸ ਦੇ ਕਾਰਨ ਅਸੀਂ ਇਰਾਦਾ ਬਦਲ ਦਿੰਦੇ ਹਾਂ, ਵਚਨ ਪੜ੍ਹਨ ਦਾ ਇਰਾਦਾ ਬਦਲ ਦਿੰਦੇ ਹਾਂ, ਵਚਨ ਸਿੱਖਣ ਦਾ ਇਰਾਦਾ ਬਦਲ ਦਿੰਦੇ ਹਾਂ। ਸੋ ਸੋਚੋ, ਕੀ ਅਸੀਂ ਬੋਲ ਸਕਦੇ ਹਾਂ ਕਿ ਅਸੀਂ ਸਿਯੋਨ ਪਹਾੜ ਦੇ ਸਮਾਨ ਹਾਂ? ਅਗਰ ਸਾਡੇ ਇਰਾਦੇ ਬਦਲ ਜਾਂਦੇ ਆ, ਉਸ ਖੁਦਾ ਦੇ ਪਿੱਛੇ ਚੱਲਣ ਦਾ ਇਰਾਦਾ ਅਗਰ ਬਦਲ ਜਾਂਦਾ ਹੈ, ਖੁਦਾ ਨਾਲ ਸੰਗਤੀ ਕਰਨ ਦਾ ਇਰਾਦਾ ਬਦਲ ਜਾਂਦਾ ਹੈ, ਉਸ ਪਰਮੇਸ਼ਰ ਦੀ ਕੀਮਤ ਦੇਣ ਦਾ ਇਰਾਦਾ ਬਦਲ ਜਾਂਦਾ ਹੈ, ਤਾਂ ਅਸੀਂ ਸਿਯੋਨ ਪਰਬਤ ਦੇ ਸਮਾਨ ਨਹੀਂ ਹਾਂ। ਪਰ ਪਰਮੇਸ਼ਰ ਦੇ ਪਿੱਛੇ ਚੱਲਦਿਆਂ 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 ਇੱਕ ਵਿਸ਼ਵਾਸੀ ਨੇ ਸਿਯੋਨ ਪਰਬਤ ਦੇ ਸਮਾਨ ਬਣਨਾ, ਉਹਦੇ ਇਰਾਦੇ ਸਿਯੋਨ ਪਰਬਤ ਦੇ ਸਮਾਨ ਬਣਨੇ ਆ। ਹਰ ਅੰਧਕਾਰ ਦੀ ਤਾਕਤ ਨੂੰ ਪਤਾ ਚੱਲ ਜਾਣਾ ਹੈ ਕਿ ਇਹ ਜੋ ਮੇਰੇ ਸਾਹਮਣੇ ਖੜਾ ਹੈ, ਇਹ ਕੋਈ ਹਿਲਦਾ ਹੋਇਆ ਕਾਨਾ ਨਹੀਂ ਆ। ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ। ਮੱਤੀ ਦੀ ਅੰਜੀਲ 11 ਅਧਿਆਇ ਉਸ ਦਾ 7 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਤਾਂ ਪ੍ਰਭੂ ਨੇ ਆਪਣੇ ਦਾਸ ਯੋਹੰਨਾ ਦੇ ਵਿਸ਼ੇ 'ਚ ਬੋਲਿਆ ਕਿ ਤੁਸੀਂ ਉਜਾੜ ਵਿੱਚ ਕੀ ਵੇਖਣ ਨਿਕਲੇ ਸੋ? ਕੀ ਇੱਕ ਕਾਨੇ ਨੂੰ ਜਿਹੜਾ ਹਵਾ ਨਾਲ ਹਿਲਦਾ ਹੈ? ਪ੍ਰਭੂ ਕਹਿ ਰਿਹਾ, ਕੀ ਤੁਸੀਂ ਵੇਖਣ ਗਏ ਸੀ? ਇੱਕ ਕਾਨੇ ਨੂੰ? ਨਹੀਂ। ਪ੍ਰਭੂ ਨੇ ਕਿਹਾ, ਮੇਰਾ ਦਾਸ ਉਹ ਇੱਕ ਹਿਲਦਾ ਹੋਇਆ ਕਾਨਾ ਨਹੀਂ ਆ, ਉਹ ਇੱਕ ਹਵਾ ਦੇ ਨਾਲ ਹਿੱਲਣ ਵਾਲਾ ਇੱਕ ਸਰਕੰਡਾ ਨਹੀਂ ਆ, ਬਲਕਿ ਉਹ ਕੌਣ ਆ? ਇੱਕ ਸਿਯੋਨ ਪਹਾੜ ਦੇ ਸਮਾਨ, ਜੋ ਹਰ ਹਾਲਾਤ, ਹਰ ਪਰਿਸਥਿਤੀ 'ਚ ਖੜਾ ਰਹਿੰਦਾ ਆ। ਸੋ ਅੱਜ ਇਹੀ ਕੌਨਫੀਡੈਂਸ, ਜਿਹੜਾ ਕੌਨਫੀਡੈਂਸ ਪ੍ਰਭੂ ਯੀਸ਼ੂ ਮਸੀਹ ਦਾ ਯੋਹੰਨਾ ਨਬੀ ਦੇ ਵਿਸ਼ੇ ਵਿੱਚ ਸੀ, ਇਹੀ ਕੌਨਫੀਡੈਂਸ ਪ੍ਰਭੂ ਯੀਸ਼ੂ ਮਸੀਹ ਦਾ ਸਾਡੇ ਪ੍ਰਤੀ ਹੋਣਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਸਾਰੇ ਅੰਧਕਾਰ ਨੂੰ ਬੋਲਣਾ ਹੈ, ਇਹ ਹਿਲਦਾ ਹੋਇਆ ਸਰਕੰਡਾ ਨਹੀਂ ਹੈ ਮੇਰਾ ਦਾਸ, ਇਹ ਮੇਰਾ ਪਵਿੱਤਰ ਜਨ ਹਿਲਦਾ ਹੋਇਆ ਸਰਕੰਡਾ ਨਹੀਂ ਆ, ਇਹ ਸ਼ੈਤਾਨ, ਤੂੰ ਇਸ ਨੂੰ ਨਹੀਂ ਹਿਲਾ ਪਾਏਗਾ, ਤੂੰ ਇਸ ਨੂੰ। ਸੋ ਇਸ ਕਰਕੇ ਅੱਜ ਹਰ ਵਿਸ਼ਵਾਸੀ ਨੇ ਜੋ ਆ
ਪ੍ਰਭੂ ਯੀਸ਼ੂ ਮਸੀਹ ਵਾਂਗ ਇੱਕ ਅਨੁਸ਼ਾਸਿਤ ਜੀਵਨ ਜੀਣਾ ਆ ਆਪਣੇ ਦ੍ਰਿੜ ਇਰਾਦੇ ਦੇ ਨਾਲ। ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਜਾਣਦਾ ਆ ਕਿ ਥਕਾਵਟ ਆ, ਸਰੀਰ ਆਰਾਮ ਦੀ ਮੰਗ ਕਰ ਰਿਹਾ ਆ, ਪਰ ਮੇਰਾ ਆਤਮਿਕ ਜੀਵਨ ਪ੍ਰਾਰਥਨਾ ਦੀ ਮੰਗ ਕਰ ਰਿਹਾ ਆ। ਮੇਰਾ ਬਾਪ ਜਿਹੜਾ ਆ, ਉਹ ਸੰਗਤੀ ਦੀ ਮੰਗ ਕਰ ਰਿਹਾ ਆ। ਹੁਣ ਮੈਂ ਦੇਖਣਾ ਆ, ਮੈਂ ਆਪਣੇ ਸਰੀਰ ਦੀ ਮੰਗ ਨੂੰ ਪੂਰਾ ਕਰਨਾ ਆ ਜਾਂ ਮੈਂ ਆਪਣੇ ਆਤਮਿਕ ਜੀਵਨ ਦੀ ਮੰਗ ਨੂੰ ਪੂਰਾ ਕਰਨਾ ਹੈ, ਮੈਂ ਆਪਣੇ ਅਭਿਸ਼ੇਕ ਦੀ ਜੋ ਡਿਮਾਂਡ ਉਹਨੂੰ ਪੂਰਾ ਕਰਨਾ ਹੈ। ਕੀ ਜ਼ਰੂਰੀ ਹੈ ਮੇਰੇ ਵਾਸਤੇ? ਮੇਰਾ ਸਰੀਰ ਆਰਾਮ ਪਾਏਗਾ, 2, 4, 5, 6 ਘੰਟੇ ਆਰਾਮ ਪਾਏਗਾ, ਔਰ ਜਦੋਂ ਅਸੀਂ ਸਵੇਰ ਉੱਠਾਂਗੇ, ਹੱਥ ਕੀ ਲੱਗਿਆ? ਕੁਛ ਨਹੀਂ। ਜੋ ਆਰਾਮ ਉਹਨੇ ਪਾਉਣਾ ਸੀ, ਪਾ ਲਿਆ। ਪਰ ਜਿਹੜਾ ਸਮਾਂ ਅਸੀਂ ਆਪਣੇ ਆਰਾਮ ਨੂੰ ਸੈਕਰੀਫਾਈਸ ਕਰਦੇ ਹੋਏ, ਥੋੜ੍ਹਾ ਜਿਹਾ ਕੁਰਬਾਨ ਕਰਦੇ ਹੋਏ, ਜਿਹੜਾ ਸਮਾਂ, ਚਾਹੇ ਉਹ 2 ਘੰਟੇ ਆ, ਚਾਹੇ ਉਹ 3 ਘੰਟੇ ਆ, ਜਿੰਨਾ ਵੀ ਸਮਾਂ ਅਸੀਂ ਆਪਣੇ ਆਰਾਮ ਨੂੰ ਸੈਕਰੀਫਾਈਸ ਕਰਦੇ ਹੋਏ, ਆਪਣੇ ਸਰੀਰ ਦੀ ਡਿਮਾਂਡ ਨੂੰ ਰੱਦ ਕਰਦੇ ਹੋਏ, ਅਗਰ ਅਸੀਂ ਪਰਮੇਸ਼ਰ ਦੀ ਡਿਮਾਂਡ ਨੂੰ ਪੂਰਾ ਕੀਤਾ, ਆਪਣੇ ਅਭਿਸ਼ੇਕ ਦੀ ਡਿਮਾਂਡ ਨੂੰ ਪੂਰਾ ਕੀਤਾ, ਆਤਮਿਕ ਜੀਵਨ ਦੀ ਉਸ ਮੰਗ ਨੂੰ ਪੂਰਾ ਕੀਤਾ, ਅਸੀਂ ਖੁਦਾ ਦੇ ਚਰਨਾਂ ਦੇ ਵਿੱਚ ਬੈਠੇ 2 ਘੰਟੇ, ਤੁਸੀਂ ਉਸ 2 ਘੰਟੇ 'ਚ ਜੋ ਪਾਇਆ, ਉਹ ਤੁਹਾਨੂੰ ਆਤਮਾ 'ਚ ਬਲਵੰਤ ਕਰੇਗਾ, ਤੁਹਾਨੂੰ ਸਥਿਰ ਕਰੇਗਾ, ਤੁਹਾਨੂੰ ਆਤਮਾ 'ਚ ਤਾਜ਼ਾਪਨ ਬਖਸ਼ੇਗਾ। ਤੁਸੀਂ ਅਗਲਾ ਦਿਨ ਜਦੋਂ ਤੁਸੀਂ ਬਤੀਤ ਕਰੋਗੇ, ਤੁਹਾਨੂੰ ਸਾਰਾ ਦਿਨ ਦੀ ਉਸ ਤਾਜ਼ਗੀ ਤੋਂ, ਉਸ ਫਰੈਸ਼ਮੈਂਟ ਤੋਂ, ਤੁਹਾਨੂੰ ਉਸ ਨਵੇਂ ਸਿਰੇ ਤੋਂ ਪ੍ਰਾਪਤ ਕੀਤੇ ਉਸ ਬਲ ਤੋਂ, ਉਸ ਊਰਜਾ ਤੋਂ, ਉਸ ਐਨਰਜੀ ਤੋਂ ਤੁਹਾਨੂੰ ਪਤਾ ਚੱਲੇਗਾ ਕਿ ਪਿਛਲੇ ਸਮੇਂ 'ਚ ਮੈਂ ਆਪਣੇ ਆਤਮਿਕ ਜੀਵਨ ਦੀ ਮੰਗ ਨੂੰ ਪੂਰਾ ਕੀਤਾ ਸੀ, ਮੈਂ ਖੁਦਾ ਦੇ ਨਾਲ ਸਮਾਂ ਗੁਜ਼ਾਰਿਆ ਸੀ, ਸੰਗਤੀ ਕੀਤੀ ਸੀ ਉਸ ਪਰਮੇਸ਼ਰ ਦੇ ਨਾਲ। ਉਹ ਚੀਜ਼ ਤੁਹਾਨੂੰ ਅਨੁਭਵ ਦੇ ਨਾਲ ਪਤਾ ਚੱਲੇਗੀ। ਪਰ ਜਿਸ ਸਮੇਂ ਅਸੀਂ ਆਪਣੇ ਸਰੀਰ ਦੀਆਂ ਮੰਗਾਂ ਪੂਰੀਆਂ ਕਰਦੇ ਜਾਂਦੇ ਹਾਂ, ਤਾਂ ਵੀ ਸਾਨੂੰ ਆਤਮਿਕ ਜੀਵਨ ਦਾ ਉਹ ਠੰਡਾਪਨ, ਨਿਰਾਸ਼ਾ, ਉਦਾਸੀ ਔਰ ਕਈ ਪ੍ਰਕਾਰ ਦੀ ਗੰਦਗੀ ਦਾ ਉਹ ਬੋਝ ਜੋ ਅਸੀਂ ਲੈ ਕੇ ਚੱਲਦੇ ਹਾਂ, ਉਹ ਵੀ ਸਾਨੂੰ ਦੱਸਦਾ ਆ ਕਿ ਤੂੰ ਸਰੀਰ ਦੀਆਂ ਮੰਗਾਂ ਨੂੰ ਪੂਰੀਆਂ ਕਰ ਦਿੰਦਾ ਆ, ਪਰ ਤੂੰ ਆਪਣੇ ਆਤਮਿਕ ਜੀਵਨ ਦੀ ਮੰਗ ਨੂੰ ਪੂਰਾ ਕਰਨ ਵਾਲਾ ਇਨਸਾਨ ਨਹੀਂ ਆ ਤੂੰ। ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦਾ ਹਰ ਇੱਕ ਦਿਨ, ਹਰ ਸੇਵਾ ਦਾ ਉਹ ਮੌਕਾ, ਇੱਕ ਨਵਾਂ, ਇੱਕ ਤਾਜ਼ਾਪਨ, ਕੋਈ ਉਸ ਵਿੱਚ ਆਲਸ ਨਹੀਂ, ਕੋਈ ਸੁਸਤੀ ਨਹੀਂ, ਕੋਈ ਉਸ ਦੇ ਵਿੱਚ ਨਿਰਾਸ਼ਾ ਨਹੀਂ, ਕੋਈ ਉਦਾਸੀ ਨਹੀਂ, ਕੋਈ ਐਸੀ ਚੀਜ਼ ਨਹੀਂ ਜਿਸ ਦਾ ਬੋਝ ਚੁੱਕ ਕੇ ਚੱਲਣਾ ਪ੍ਰਭੂ ਲਈ ਔਖਾ ਹੋਵੇ। ਕਿਉਂ? ਪ੍ਰਭੂ ਯੀਸ਼ੂ ਮਸੀਹ ਨੇ ਹਮੇਸ਼ਾ ਆਪਣੇ ਆਤਮਿਕ ਜੀਵਨ ਦੀ ਮੰਗ ਨੂੰ ਪੂਰਾ ਕੀਤਾ, ਆਪਣੇ ਸਰੀਰ ਦੀ ਮੰਗ ਨੂੰ ਜ਼ਿਆਦਾ ਮਹੱਤਵ ਨਹੀਂ ਦਿੱਤਾ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਸੋ ਅਗਰ ਕੋਈ ਸਵਾਲ ਹੈ ਇਸ ਨਾਲ ਸੰਬੰਧਿਤ ਤੁਹਾਡਾ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਆਮੀਨ।